ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਸੀਜ਼ਨ ਦੀ ਅੱਜ ਦੋ ਹਜ਼ਾਰ ਪੱਚੀ ਦੇ ਸਟਾਰਟਿੰਗ ਦੀ ਪਹਿਲੀ ਧੁੰਦ ਪੈ ਗਈ ਆ ਜੀ ਨਵਾਂ ਸ਼ਹਿਰ ਏਰੀਏ ਦੇ ਵਿੱਚ। ਲਾਸਟ ਵੀਕ ਅਸੀਂ ਗਏ ਸੀ ਜਲੰਧਰ ਵੱਲ, ਅੱਜ ਸੋਮਵਾਰ ਆ, ਮੇਰੇ ਖਿਆਲ ਨਾਲ ਫਰਾਈਡੇ। ਉੱਧਰ ਤਾਂ ਉੱਦਣ ਵੀ ਕਾਫੀ ਸੀ, ਪਰ ਇੱਧਰ ਨਵੇਂ ਸ਼ਹਿਰ ਵੱਲ ਅੱਜ ਹੀ ਪਈ ਆ ਪਹਿਲੀ ਧੁੰਦ। ਹੁਣ ਤਾਂ ਟਾਈਮ ਹੋ ਚੱਲਿਆ ਪੌਣੇ ਨੌ ਦਾ, ਸਾਢੇ ਕੁ ਸੱਤ ਵਜੇ ਤਾਂ ਵਿਜ਼ੀਬਿਲਟੀ ਬਹੁਤ ਹੀ ਘੱਟ ਸੀਗੀ। ਹੁਣ ਜਿੱਦਾਂ ਧੁੱਪ ਨਿਕਲਣ ਲੱਗ ਪਈ ਆ, ਹੁਣ ਤਾਂ ਥੋੜਾ ਦੂਰ ਤੱਕ ਦਿਸਣ ਲੱਗ ਪਿਆ ਆ। ਹੁਣ ਤਾਂ ਮੈਂ ਲੋਕਲ ਰੋਡ ਤੇ ਆ, ਹੁਣ ਹਾਈਵੇ ਤੇ ਚੜ੍ਹਨਾ ਹੈ ਤਾਂ ਫੋਰ ਫਲੈਸ਼ਰ ਲਾ ਕੇ ਗੱਡੀਆਂ ਜਾਂਦੀਆਂ ਸੀ ਜ਼ਿਆਦਾ ਉਦੋਂ ਤਾਂ। ਹੁਣ ਦੇਖਦੇ ਆ ਵੀ ਕਿੱਦਾਂ, ਜਿੱਦਾਂ ਹੀ ਇੱਦਾਂ ਫਿਰ ਧੁੰਦਾਂ ਪਈ ਜਾਣੀਆਂ, ਫਿਰ ਤਾਂ ਬੰਦਾ ਯੂਜ਼ ਟੂ ਜਿਹਾ ਹੋ ਜਾਂਦਾ ਆ ਨਾ। ਹਜੇ ਅੱਜ ਪਹਿਲੀ ਧੁੰਦ ਕਰਕੇ ਬਹੁਤ ਹੀ ਹੌਲੀ ਟ੍ਰੈਫਿਕ ਚੱਲ ਰਹੀ ਸੀਗੀ। ਹਾਂ, ਤੇ ਸਾਰੀਆਂ ਗੱਡੀਆਂ ਜਾਂਦੀਆਂ, ਫੋਰ ਫਲੈਸ਼ਰ ਲਾਏ ਹੋਈ ਆ ਸਾਰੀਆਂ ਨੇ। ਆਪਾਂ ਵੀ ਕਰ ਦਈਏ ਔਨ। ਟ੍ਰੈਫਿਕ ਵੀ ਕੋਈ ਖਾਸ ਨਹੀਂ ਤੇਜ਼ ਜਾਂਦੀ, ਪੰਜਾਹ ਸੱਠ ਪੰਜਾਹ ਸੱਠ ਤੇ ਹੀ ਜਾਂਦੀ ਆ, ਕਿਉਂਕਿ ਬਚਾਅ 'ਚ ਬਚਾਅ ਆ ਹਨਾ। ਆਪਾਂ ਤਾਂ ਸਾਰਿਆਂ ਨੂੰ ਆਹੀ ਕਵਾਂਗੇ ਵੀ ਜੇ ਕਿਸੇ ਨੇ ਕਿਤੇ ਕਾਹਲੀ ਜਾਣਾ ਤਾਂ ਕਾਹਲੀ ਨਾ ਕਰੋ, ਟਾਈਮ ਦੇਖ ਕੇ ਹਨਾ ਆਪਣਾ ਪੰਜ ਦਸ ਮਿੰਟ ਪਹਿਲਾਂ ਤੁਰ ਪਾਓ। ਨੁਕਸਾਨ ਕਰਾਉਣ ਨਾਲੋਂ ਵਧੀਆ ਪੰਜ ਸੱਤ ਦਸ ਮਿੰਟ ਪਹਿਲਾਂ ਤੁਰ ਪਾਓ, ਜਾਂ ਲੇਟ ਵੀ ਪਹੁੰਚ ਜਾਵਾਂਗੇ ਕੋਈ ਗੱਲ ਨਹੀਂ। ਇਹ ਹੁਣ ਤਿੰਨ ਚਾਰ ਮਹੀਨੇ ਇਦਾਂ ਹੀ ਰਹਿਣਾ ਆ ਵੈਦਰ, ਬੱਦਰਾ ਵੀ ਹੋ ਜਿਆ ਕਰਨਾ, ਵਿੱਚ ਧੁੰਦ ਵੀ ਪੈ ਜਿਆ ਕਰਨੀ ਆ। ਧੁੰਦ ਜ਼ਿਆਦਾ ਤਾਂ ਸੱਤ ਕੁ ਵਜੇ ਹੀ ਸ਼ੁਰੂ ਹੋਈ ਆ, ਸਾਢੇ ਸਾਢੇ ਕੁ ਛੇ ਪੌਣੇ ਸੱਤ ਵਜੇ। ਪਹਿਲਾਂ ਤਾਂ ਬਿਲਕੁਲ ਕਲੀਅਰ ਸੀ, ਛੇ ਕੁ ਵਜੇ ਤਾਂ ਬਿਲਕੁਲ ਸਹੀ ਸੀ। ਹਾਈਵੇ ਤੇ ਸਪੀਡ ਆ ਨਾ ਜ਼ਿਆਦਾ, ਫਿਰ ਫੋਰ ਫਲੈਸ਼ਰ ਲਾ ਕੇ ਹੀ ਰੱਖਣੇ ਚਾਹੀਦੇ ਆ। ਦੂਰੋਂ ਦਿਸ ਜਾਂਦਾ ਪਿਛਲੀਆਂ ਗੱਡੀਆਂ ਨੂੰ ਆਉਂਦੀਆਂ ਨੂੰ। ਅੱਗੇ ਦਾ ਤਾਂ ਚਲੋ ਆਪਾਂ ਆਪੇ ਹੀ ਧਿਆਨ ਰੱਖਣਾ ਹੁੰਦਾ ਆ।
ਅੱਜ ਫੇਰ ਹਟਿਆ ਨਹੀਂ ਤੂੰ?
ਹਾਂਜੀ।
ਹਟਿਆ ਨਹੀਂ ਮੈਂ ਕਿਹਾ ਅੱਜ ਤੂੰ?
ਹਟਿਆ ਨਹੀਂ ਜੀ।
ਆਹੋ।
ਕਾਹਤੇ ਜੀ?
ਧੁੰਦ ਪਵਾਤੀ। ਸਤਿ ਸ੍ਰੀ ਅਕਾਲ ਭਾਜੀ।
ਤੁਹਾਨੂੰ ਪਤਾ ਹੀ ਆ ਜੀ, ਉਹ ਆ ਜੀ ਉਹ।
ਕਿੱਦਾਂ ਹਾਲ ਜੀ?
ਉਹ
ਉਹ ਕਿੱਥੋਂ ਆ ਗਿਆ ਹਜੇ?
ਆ ਮੱਗਰ ਚੱਲਦਾ, ਮੱਗਰ ਮੱਗਰ ਹਜੇ ਉਹ ਆਣਾ ਜੀ।
ਹਜੇ ਤਾਂ ਇੱਕ ਹਫਤਾ ਹੋਇਆ।
ਮੱਗਰ ਚੱਲਦਾ ਸਾਰਾ, ਚੱਲਦਾ ਮੱਗਰ।
ਧੁੰਦ ਪੈ ਗਈ। ਰਾਣਾ ਠੀਕ ਠਾਕ ਆ?
ਸਤਿ ਸ੍ਰੀ ਅਕਾਲ ਜੀ।
ਧੁੰਦ 'ਚ ਠੀਕ ਠਾਕ ਰਿਹਾ?
ਹਾਂਜੀ ਹਾਂਜੀ।
ਸਹੀ ਆ।
ਉਹਦੇ ਯਾਰ ਆਪਾਂ ਕਹਿ ਦਿੰਦੇ ਆ ਜੇ ਕਰਕੇ ਆ ਗੱਡੀਆਂ ਪਿੱਛੋਂ ਔਖੀ ਧੁੰਦ ਦੀ, ਧੁੰਦ ਨਿੱਘੀ ਹੁੰਦੀ ਆ।
ਧੁੰਦ ਨਿੱਘੀ ਆ ਜੀ, ਕੋਰਾ ਜ਼ਿਆਦਾ ਕਰਦਾ ਕੰਮ ਖਰਾਬ।
ਥੋੜਾ ਜ਼ਿਆਦਾ ਕਰਦਾ, ਪਰ ਟ੍ਰੈਫਿਕ ਨੂੰ ਔਖੀ ਆ।
ਬਹੁਤ ਬਹੁਤ ਸੱਠ ਕਿਤੇ ਹੀ ਜਾਂਦੀ ਆ, ਮੈਂ ਉਧਰੋਂ ਹੀ ਆਇਆ ਹਾਈਵੇ ਤੋਂ।
ਹਾਂਜੀ, ਬਸ ਆਹੋ ਵੀ ਲਾਈਟਾਂ ਲੂਟਾਂ ਨੂੰ ਚੱਲੀ ਜਾਵੇ।
ਹੂੰ ਬਹੁਤ ਜ਼ਿਆਦਾ, ਬਹੁਤ। ਆ ਸੱਤ ਕੁ ਵਜੇ ਪਈ ਆ।
ਥੋੜੇ ਨਾਲ ਹਾਂ, ਨਹੀਂ, ਸਾਜਰੇ ਪੈ ਗਈ ਸੀ।
ਨਹੀਂ।
ਮੈਂ ਯਾਰ ਛੇ ਵਜੇ ਤਾਂ ਮੈਂ ਚਾਹ ਪੀਤੀ ਜਦ ਪਈ।
ਭਾਜੀ, ਸਾਢੇ ਕੁ ਛੇ ਇੱਧਰ ਹੈ ਨਹੀਂ ਸੀਗੀ, ਉੱਧਰ ਹੋਣੀ ਆ ਫੇ।
ਪੂਰੇ ਛੇ ਵਜੇ ਮੈਂ ਚਾਹ ਬਣਾਈ ਆ ਜਦ।
ਇੱਧਰ ਸ਼ਹਿਰ 'ਚ ਕਰਕੇ ਨਾ, ਨੇੜਾ ਕਰਕੇ ਇੱਧਰ ਨਹੀਂ ਸੀਗੀ।
ਜਦ ਪਈ ਹੋਦੀ ਪੂਰੀ।
ਉਧਰ ਕੱਟੇ ਸੀਗੀ, ਇੰਨੀ ਨਹੀਂ ਸੀ ਹੈਗੀ।
ਆ ਹੁਣ ਪਈ ਆ ਜ਼ਿਆਦਾ ਆ ਕੇ, ਮੰਨ ਲਓ ਪੌਣੇ ਕੁ ਸੱਤ ਪੈ ਗਈ ਹੋਊਗੀ।
ਹਾਂਜੀ ਹਾਂਜੀ, ਸੱਤ ਵਜੇ ਤੱਕ ਘੱਟੇ ਸੀ, ਸੱਤ ਵਜੇ।
ਹਾਂ।
ਵੱਢ ਲਿਆ ਤਾਂ ਮੈਂ ਜਦ ਘੱਟ ਤੇ।
ਸਵੇਰੇ ਸਵੇਰੇ ਘੱਟੇ ਲੱਗਦੀ ਹੁੰਦੀ ਹੈ। ਸਵੇਰੇ
ਹੁ- ਹੁਣ ਡਿੱਗੀ, ਇੱਕਦਮ ਹੀ ਡਿੱਗੀ ਆ।
ਇੱਕ ਤਾਂ ਉੱਦਾਂ ਹਨੇਰੀ ਜਿਹੀ ਰਾਤ ਹੁੰਦੀ ਹੈ ਕਿ ਧੁੰਦ ਪਈ ਹੁੰਦੀ ਹੈ, ਸਾਨੂੰ ਘੱਟ ਲੱਗਦੀ।
ਨਹੀਂ, ਦੂਰ ਤੱਕ ਲਾਈਟਾਂ ਦਿਸਦੀਆਂ ਸੀ ਪਹਿਲਾਂ। ਛੇ ਕੁ ਵਜੇ ਮੈਂ ਵੀ ਉੱਠਿਆ ਸੀ। ਆ ਹੁਣ ਤਾਂ ਕੁਛ ਵੀ ਨਹੀਂ ਦਿਸਦਾ।
ਸਾਡੇ ਗੇਟ ਦੇ ਨਾਕੇ ਕਰਕੇ ਜ਼ਿਆਦਾ ਪੈ ਜਾਂਦੀ।
ਜ਼ਿਆਦਾ ਪੈ ਜਾਂਦੀ ਆ ਉੱਧਰ ਨੂੰ। ਆ ਸ਼ਹਿਰਾਂ 'ਚ ਉੱਦਾਂ ਵੀ ਘੱਟ ਹੁੰਦੀ ਆ।
ਸ਼ਹਿਰਾਂ ਵਿੱਚ ਪ੍ਰਦੂਸ਼ਣ ਕਿੰਨੀ ਹੈ।
ਹੂੰ
ਤੇ
ਦੋਵਾਂ ਦਾ ਸਿੱਟਿਆ।
ਪਾਣੀ ਲੱਗਣ ਕਰਕੇ ਧੁੰਦ।
ਕਣਕਾਂ ਨੂੰ ਪਾਣੀ ਜੀ ਤਾਂ ਹੀ ਤਾਂ ਹੁੰਦੇ ਆ। ਆਹ ਕਹਿ ਇੱਕ ਦਾ ਹੁੰਦਾ ਆ।
ਚਾਰ ਇੱਕ।
ਚਾਰ ਇੱਕ ਦਾ।
ਕੰਧ ਭਲਾ ਤਿੰਨ ਇੱਕ ਦਾ ਵੀ ਕਰ ਲਓ, ਪੰਜ ਦਾ ਵੀ ਕਰ ਲਓ, ਅਸਲੀ ਜਿਹੜਾ ਚਾਰ ਇੱਕ ਹੀ ਵਧੀਆ ਰਹਿੰਦਾ ਹੈ।
ਸਹੀ ਆ।
ਗਵਲਾ ਮੇਲ ਨਾ ਤਿੰਨ ਨਾ ਪੰਜ।
ਨਹੀਂ ਫੇ ਇਹ ਹੈਗਾ ਵੀ ਸਟਰੋਂਗ ਆ।
ਪੂਰਾ ਇੱਕ ਤਾਂ ਭਾਵੇਂ ਪੰਜ ਇੱਕ ਦਾ ਵੀ ਚੱਲਦਾ।
ਪਲਾਸਟਰ ਵੀ ਇੰਨੇ ਲੱਗਣੇ ਨੇ।
ਪਲਾਸਟਰ ਨੂੰ ਵੀ ਚਾਰ ਇੱਕ।
ਹੂੰ।
ਹੂੰ
ਵਧੀਆ।
ਜਿੱਥੇ ਕਿਤੇ ਜ਼ਿਆਦੇ ਆ ਤੇ ਟੋਗਾ ਟੂਗਾ, ਉੱਥੇ ਤਿੰਨ ਇੱਕ ਦਾ ਮਾੜਾ ਮੋਟਾ ਲਾ ਦਿੰਦੇ ਆ।
ਟੀਕੇ ਟੂਕੇ ਨੂੰ ਲੱਗਦਾ, ਉਹ ਤਾਂ ਜੇ ਖੜਾ ਕੀਤਾ ਹੋਵੇ। ਸਾਡੇ ਲੱਗਿਆ ਹੋਇਆ ਪੌੜੀ ਤੇ।
ਆਹੋ, ਤੇ ਦੇ ਦੇਖਣੇ ਲੱਗਦੇ ਆ।
ਤਿੰਨ ਇੱਕ।
ਏਦਾਂ ਖੜੀ ਇੱਟ ਭਾਈ ਲੱਗਦੀ।
ਅੱਛਾ ਅੱਛਾ ਅੱਛਾ।
ਉਹਨੂੰ ਫਿਰ ਤਿੰਨ ਇੱਕ ਦਾ ਪਲਾਸਟਰ ਹੁੰਦਾ, ਘੱਟ ਵਜਨ ਪੈਂਦਾ ਉਹਦੇ ਨਾਲ। ਪੌੜੀ ਤੇ ਆ ਕੰਧ।
ਰੋਕ ਲਾਣੀ ਹੁੰਦੀ ਆ, ਉਹਦੇ ਪੌੜੀ ਦੀ ਰੋਕ ਲਾਈ ਹੁੰਦੀ।
ਇਹ ਇਦਾਂ ਤਾਂ ਜਿੰਨਾ ਮਰਜ਼ੀ ਹਨਾ ਇਹਦੇ 'ਚ ਪਾਣੀ ਸਿੱਟੀ ਜਾਓ। ਆ ਦੇਖੋ, ਵਾਟਰਪ੍ਰੂਫ ਕਰਕੇ।
ਫਿਰ ਮਲਾਈ ਵਰਗਾ ਬਣ
ਵਾਰੀ ਵੱਢਣਾ ਪੈਣਾ ਜੀ ਇਹਨੂੰ।
ਹੂੰ, ਤਾਂ ਹੀ ਨਹੀਂ ਆਹ ਤੇ ਪਾਣੀ ਉੱਪਰੋਂ ਇਹਦੇ ਸਾਈਡਾਂ ਨੂੰ ਆਂਦੇ ਜਾਈ ਜਾਂਦਾ।
ਬਣਦਾ ਬਸ ਬਹੁਤ ਵਧੀਆ ਜੀ ਮਲਾਈ ਵਰਗਾ।
ਹੂੰ
ਪਰ ਬਣਾਉਣ ਨੂੰ, ਰਲਾਣੇ ਨੂੰ ਟਾਈਮ ਲੱਗਦਾ।
ਟਾਈਮ ਲੱਗਦਾ, ਬਹੁਤ ਵਧੀਆ ਬਣਦਾ।
ਆਹੋ ਮੈਂ ਦੇਖੀ ਆ ਨਾ, ਦੂਜਾ ਸੀਮੈਂਟ ਤਾਂ ਇਦਾਂ ਹੀ ਉਹ ਪਾਣੀ ਥੱਲੇ ਨੂੰ ਹੋ ਜਾਂਦਾ ਆ।
ਉਹ ਤਾਂ ਪਾਣੀ ਅੱਧੇ ਚ ਰਚ ਜਾਂਦਾ, ਇਹਨੂੰ ਤਾਂ ਬੜੇ ਹਿਸਾਬ ਨਾਲ ਦੂਜਾ ਕਰਨਾ ਪਿਆ, ਪਾਣੀ ਰਚਦਾ ਨਹੀਂ ਵਿੱਚ ਹੀ ਜੀ।
ਹੂੰ ਆਹ ਦੇਖੋ, ਉਦਾਂ ਹੀ ਪਾਣੀ ਸਾਈਡ ਨੂੰ ਹੋਈ ਜਾਂਦਾ।
ਹਾਂਜੀ ਹਾਂਜੀ, ਪਾਣੀ ਉੱਤੇ ਰਹਿਣਾ ਜੀ ਇਹਦਾ।
ਆਹ ਲਓ ਜੀ, ਕਾਂਡੀ ਪਲਾਸਟਰ ਦੇ ਨਾਲ ਹਨਾ ਤਿੰਨ ਕਮਰੇ ਕੱਢ ਹੋ ਜਾਣੇ ਅੱਜ, ਤਿੰਨ ਨਹੀਂ ਚਾਰੇ ਹੀ ਹੋ ਜਾਣੇ ਆ। ਆਹ ਵੀ ਡਨ ਹੋ ਗਿਆ ਇੱਕ, ਆਹ ਵੀ ਡਨ ਕਰ ਦੇਣਾ ਨਹੀਂ, ਕਰੇ ਹੀ ਦਿੱਤਾ ਆਲਮੋਸਟ। ਆਹ ਵੀ ਡਨ ਆ ਸਾਰਾ ਹੀ, ਇੱਧਰੋਂ ਕੰਧਾਂ ਡਨ ਆ। ਆਹ ਵੀ ਡਨ ਹੋ ਗਈ, ਆਹ ਵੀ ਡਨ ਆ, ਆਹ ਵੀ ਐਨ। ਆਹ ਦੇ ਇਹਦੇ ਉੱਪਰ ਹਜੇ ਡੀ ਪੀ ਸੀ ਲੱਗਣੀ ਆ, ਤਾਂ ਭਰਤੀ ਲੈਵਲ ਹੀ ਆ ਮਿੱਟੀ। ਇਹ ਨੀਆਂ ਨੂੰ ਪਲਾਸਟਰ ਕਰਾਇਆ ਗਿਆ। ਬਸ ਹੋਰ ਹੈਗਾ ਇਹ ਅੰਦਰਲੇ ਪਾਸੇ ਥੋੜਾ ਹੀ ਰਹਿ ਗਿਆ, ਕੱਲ ਨੂੰ ਇਹ ਨਹੀਂ ਕਰ ਦੇਣਾ ਨੇੜੇ। ਬਾਹਰੋਂ ਰਹਿ ਜਾਣਾ ਆ, ਇਹ ਕਰੂਗੇ ਹੁਣ ਕੱਲ ਨੂੰ ਸਵੇਰ ਨੂੰ। ਮੈਂ ਉੱਚੇ ਥਾਂ ਖੜਾ ਆ ਇੱਧਰ ਨੀਆਂ ਤੇ। ਆਹ ਸਾਰੀ ਭਰਤੀ ਪੈਣੀ ਆ। ਇਹ ਨੌ ਦੀ ਹੋਈ ਆ ਇੰਨੀ, ਬਾਕੀ ਇਹਦੇ ਥੱਲੇ ਅਠਾਰਾਂ ਦੀ ਤਾਂ ਤੇਰਾਂ ਦੀ ਤਾਂ ਥੱਲੇ ਹੀ ਰਹਿ ਗਈ ਆ, ਜਿੱਥੇ ਮਿੱਟੀ ਪੈ ਗਈ ਆ ਹਨਾ। ਆਹ ਨੌ ਨੌ ਦੀ ਇੰਨੀ ਚੱਕੀ ਉਹ। ਲਓ ਜੀ, ਜਿਹੜੇ ਸੀਮੈਂਟ ਵਾਲੇ ਹਨਾ ਖਾਲੀ ਬੋਰੇ ਹੁੰਦੇ ਆ, ਉਹ ਵੀ ਲੈਣ ਆਪੇ ਹੀ ਆ ਜਾਂਦੇ ਆ। ਸਾਡੇ ਬੰਦਿਆਂ ਨੇ ਵਧੀਆ ਵਧੀਆ ਇੱਕ ਰੱਖੇ ਹੋ ਸੀਗੇ, ਬਸ ਥੋੜੇ ਯੂਜ਼ ਕੀਤੇ ਸੀ, ਥੱਲੇ ਉਹਨਾਂ ਨੂੰ ਕਰਦੇ ਸੀ, ਬਾਕੀ ਆਉਂਦੇ ਸਾਰੇ ਹੀ ਇੱਧਰ ਹਨਾ। ਕਿੰਨੇ ਹੋਏ? ਇੱਕ ਸੌ ਉੱਨੀ।
ਵੀਹ ਹੋ ਗਿਆ।
ਹੂੰ ਆਹੋ ਇੱਕ ਸੌ ਵੀਹ ਕਰ ਲਏ ਹੁਣ, ਆ ਗਿਣਤੀ ਕਰਕੇ ਹਟਿਆ, ਬਾਕੀ ਹਜੇ ਰਹਿੰਦੇ ਆ। ਇੱਕ ਰੁਪਈਏ ਨੂੰ ਬੋਰਾ ਲੈਂਦੇ ਆ। ਪਲਾਸਟਰ ਕਮਰੇ ਸਾਰੇ ਹੀ ਥੱਲੜੇ ਹੋ ਗਏ। ਮੈਂ ਦਿਖਾਉਣਾ, ਸਾਰੀਆਂ ਕੰਧਾਂ ਨੂੰ ਵੱਜ ਗਿਆ ਥੱਲੇ, ਨੀਆਂ ਹੀ ਆ। ਇਸ ਲੈਵਲ ਤੱਕ ਹੁਣ ਭਰਤੀ ਪੈਣੀ ਆ ਸੱਤ ਅੱਠ ਦਿਨ ਹਨਾ। ਇਹਨੂੰ ਮਾੜੀ ਜਿਹੀ ਹਵਾ ਲਵਾ ਕੇ ਸੁੱਕ ਜਵੇ ਪਲਾਸਟਰ, ਫਿਰ ਇਹਦੇ ਵਿੱਚ ਭਰਤੀ ਪਵਾ ਦੇਣੀ ਆ।
ਕੱਲ੍ਹ ਨੂੰ ਇਹਨੀ ਬਾਰਾਂ ਕੁ ਵਜੇ ਤੱਕ ਨਿਬੇੜ ਦੇਣਾ ਆ। ਇੱਕ ਤਾਂ ਫਰੰਟ ਰਹਿ ਗਿਆ, ਇੱਧਰੋਂ ਆਂਦੇ ਗੋਪੀ ਬਣ ਗਿਆ ਮਿਸਤਰੀ ਪੂਰਾ। ਇੱਕ ਰਹਿ ਗਿਆ ਥੋੜ੍ਹਾ ਜਿਹਾ ਇੱਥੋਂ, ਆ ਵੀ ਕਰਤਾ, ਇਹ ਵੀ ਮੁੰਡਾ ਗੋਪੀ ਆ। ਆਹ ਰਹਿ ਗਿਆ ਆ ਇੰਨਾ ਕੁ, ਆਹ ਤਾਂ ਹੁਣ ਕਰ ਹੀ ਦੇਣਾ ਆ। ਆਹ ਰਹਿ ਗਿਆ ਬਸ, ਇਹ ਨਹੀਂ ਕੱਲ੍ਹ ਨੂੰ ਸਵੇਰੇ ਸਵੇਰੇ ਆ ਕੇ ਖਿੱਚ ਦੇਣਾ ਆ। ਆਹ ਵਾਲੀਆਂ ਦੋ ਕੰਧਾਂ ਰਹਿ ਗਈਆਂ ਲੰਬੀਆਂ, ਕੱਲ੍ਹ ਨੂੰ ਕਰ ਦੋਗੇ ਬਾਰਾਂ ਕੁ ਵਜੇ ਤੱਕ ਨਿਬੇੜ ਦੇਣਾ ਇਹ ਨਹੀਂ ਮੈਨੂੰ ਲੱਗਦਾ। ਇਹ ਵੀ ਮੁੰਡਾ ਗੋਪੀ ਆ, ਇਹਦਾ ਨਾਂ ਵੀ ਗੋਪੀ ਆ। ਦੋ ਗੋਪੀ ਆ ਆਪਣੇ, ਕਈ ਵੇਲੇ ਆਪਾਂ ਲਿਖਿਆ ਹੁੰਦਾ ਥੰਬਨੇਲ ਦੇ ਵਿੱਚ, ਇਹ ਵੀ ਗੋਪੀ ਆ ਤਾਂ ਉਹ ਵੀ ਗੋਪੀ ਆ, ਦੋਏ ਗੋਪੀ ਆ ਮਿਸਤਰੀ।